ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਹਾਂ fatehgarh sahib.
ਉੱਥੇ ਮੱਥਾ ਟੇਕਣ ਜਾ ਰਹੇ ਹਾਂ ਕਿਉਂਕਿ ਅੱਜ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਹੈ, ਤਾਂ ਸਾਰੇ ਤਿਆਰ ਹੋ ਚੁੱਕੇ ਨੇ। ਸਾਡੀ ਭੈਣ ਵੀ ਤਿਆਰ ਹੋ ਚੁੱਕੀ ਹੈ, ਮੇਰਾ ਛੋਟਾ ਭਾਈ ਵੀ ਤਿਆਰ ਹੋ ਚੁੱਕਿਆ ਹੈ, ਸਾਰੇ ਤਿਆਰ ਹੋ ਚੁੱਕੇ ਹੈ ਆਲਮੋਸਟ। ਹੁਣ ਅਸੀਂ ਜਾ ਰਹੇ ਹਾਂ, ਗੱਡੀ ਵੀ ਸਟਾਰਟ ਹੋ ਚੁੱਕੀ ਹੈ। ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ।
ਗੱਡੀ ਪੂਰੀ ਰੈਡੀ ਹੈ, ਧੋਤੀ ਸੀ ਮੰਮਾ ਨੇ। ਇਹਨੂੰ ਦੇਖ ਲਓ ਕਿਆ ਲੱਛਣ ਕਰਦੀ ਫਿਰਦੀ ਰਹਿੰਦੀ ਹੈ। ਤੇ ਸਾਡੇ ਡੈਡੀ ਜੀ ਵੀ ਤਿਆਰ ਹੋ ਕੇ, ਬਸ ਸਾਡੇ ਡੈਡੀ ਟਾਈਮ ਲਗਾ ਦਿੰਦੇ ਨੇ ਪੱਗ ਬੰਨਣ 'ਚ।
ਵਿਹਲੇ ਲੋਕ। ਆ ਇਹਨੂੰ ਵੀ ਦੇਖ ਲਓ ਕਿਆ ਲੱਛਣ ਕਰਦੀ ਹੈ।
ਫਿਰ ਨਹੀਂ ਲਿਆ ਤੂੰ ਮੈਨੂੰ।
ਇਹ ਕਹਿੰਦੀ ਮੈਨੂੰ ਵਲੌਗ 'ਚ ਨਹੀਂ ਲਿਆ ਸਟਾਰਟਿੰਗ 'ਚ।
ਫੋਟੋ ਖਿੱਚੀ, ਫੋਟੋ
ਖਿੱਚੋ ਸਾਡੀਆਂ ਫੋਟੋਆਂ।
ਹੁਣ ਸਾਰੇ ਤਿਆਰ ਨੇ ਗੱਡੀ 'ਚ ਬੈਠਣ ਲਈ। ਤੇ ਸਾਡੇ ਡੈਡੀ ਵੀ ਤਿਆਰ ਹੈ, ਮੇਰਾ ਮੰਮੀ ਵੀ ਤਿਆਰ ਹੈ, ਆ ਸਾਰੇ ਵੀ ਤਿਆਰ ਨੇ। ਆ ਜਾਓ। ਜਾਮ ਹੈ ਬਹੁਤ ਹੈ।
ਡੈਡੀ ਪਵਾ ਲਏ ਸੀ।
ਤਲਾਣੀਆਂ ਕੋਲ ਖੜੀ ਹੈ ਹਜੇ ਗੱਡੀ, ਫਾਟਕ ਲੱਗ ਜਾਂਦਾ ਤਾਂ ਕਰਕੇ ਜਾਮ ਹੋ ਜਾਂਦਾ।
ਤੇ ਲਾਣੀਆਂ ਦੇ ਨਹੀਂ ਕੱਟ।
ਅੱਧਾ ਘੰਟਾ ਲੰਘਾ ਕੇ ਜਾਮ ਚੋਂ ਬਾਹਰ ਨਿਕਲੇ ਆ ਹੁਣ।
7 ਵਜੇ ਲੱਗੇ 7:30 ਹੋ ਗਏ।
ਅੱਗੇ ਪਿੱਛੇ ਵੀ ਬਹੁਤ ਜਾਮ ਹੈ ਹਜੇ। ਬਸ gurudwarasahib ਦੇ ਫਰੰਟ
ਘੋੜਿਆਂ ਨੇ ਨੀ ਭੱਜਣਾ।
ਦੇਖਦੀ ਸੂਈ ਇੱਥੇ ਖੜੀ ਵੇਲਾ,
ਤੇ ਆ ਗਏ।
ਸਿੰਘਾ।
ਇੱਥੇ ਆ ਗਈ।
ਪਾਰਕਿੰਗ ਸਾਰੀ ਭਰੀ ਪਈ ਹੈ, ਜਗ੍ਹਾ ਵੀ ਨਹੀਂ ਹੈਗੀ ਖੜਾਉਣ ਨੂੰ ਗੱਡੀ, ਇੰਨਾ ਜਾਮ ਲੱਗਿਆ ਹੋਇਆ ਗਾਇਸ। ਤੁਸੀਂ ਦੇਖ ਸਕਦੇ ਹੋ ਗੱਡੀਆਂ ਖੜਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ ਲੋਕਾਂ ਨੂੰ। ਸਾਨੂੰ ਤਾਂ ਕਿਰਪਾ ਨਾਲ ਮਿਲ ਗਈ ਜਗ੍ਹਾ। ਦੇਖੋ ਕਿੰਨਾ ਜਾਮ ਲੱਗਿਆ ਵਾ। ਛੋਟੇ ਜਵਾਕਾਂ ਨੂੰ ਫਾਇਦਾ, ਇਹ ਗੋਦੀ ਚੜ੍ਹਦੇ ਹੁੰਦੇ ਨੇ ਮੰਮੀਆਂ ਦੀ, ਅਸੀਂ ਨੰਗੇ ਪੈਰੀ ਥੱਲੇ ਹੀ ਖੜੇ। ਭਰਾਵਾ ਤੂੰ ਮੇਰੇ ਵਿੱਚ ਮਾਰਨੀ ਆ। 7:30 ਹੋ ਗਏ, ਸੰਗਤ ਬਹੁਤ ਹੈ ਇੱਥੇ, ਬਾਹਰ ਜਾਮ ਹੀ ਜਾਮ ਹੋਇਆ ਪਿਆ। ਚੱਲਦੀ ਆ ਲਾਈਟ। ਫਾਈਨਲੀ ਅਸੀਂ ਪਹੁੰਚ ਹੀ ਗਏ। 7:30 ਦਾ ਟਾਈਮ ਹੋ ਗਿਆ। ਜਾਮ 'ਚ ਬਹੁਤ ਟਾਈਮ ਲੱਗ ਗਿਆ, ਹਜੇ ਵੀ ਬਹੁਤ ਜਾਮ ਆ, ਗੱਡੀ ਮਸਾਂ ਹੀ ਲੱਗੀ ਆ। ਦੇਖੋ ਸੰਗਤ ਬਹੁਤ।
ਨਹੀਂ, ਮੈਂ ਤਾਂ ਅੱਜ ਜੇਬਾਂ ਵਾਲੀ ਪੈਂਟ ਪਾ ਕੇ ਆਈ ਆ, ਟੌਫੀਆਂ ਮਿਲਣਗੀਆਂ, ਜੇਬਾਂ 'ਚ ਪਾ ਲੂੰਗੀ। ਓਏ ਭਾਣੀ।
ਬਹੁਤ ਸੋਹਣੀ ਡੈਕੋਰੇਸ਼ਨ ਹੋਈ ਵੀ ਹੈ, ਸੰਗਤ ਬਹੁਤ ਆ।
ਦੇਖੋ ਜੀ ਕਿੰਨੀ ਭੀੜ ਆ, ਕਿੰਨੀ ਭੀੜ ਆ, ਕਿੰਨੀ ਭੀੜ ਆ। ਦੇਖੋ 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 ਕਿੰਨੀ ਭੀੜ ਆ। ਆ ਮੂਹਰੇ ਦੀਵਾਨ ਹਾਲ ਆ ਨਾ, ਤਾਂ ਕਰਕੇ ਇੱਥੇ ਇੰਨੀ ਭੀੜ ਆ। ਕੁਛ ਆ ਲੰਗਰ ਵੀ ਲੱਗੇ ਹੋਏ ਨੇ ਤਾਂ ਭੀੜ ਆ।
ਵਾਹਿਗੁਰੂ ਵਾਹਿਗੁਰੂ।
ਖੜਨ ਨੂੰ ਜਗ੍ਹਾ ਨਹੀਂ ਹੈਗੀ, ਖੜਨ ਨੂੰ ਜਗ੍ਹਾ ਨਹੀਂ ਹੈਗੀ। ਦੇਖੋ ਦੇਖੋ ਕਿੰਨੀ ਭੀੜ ਆ।
ਤੋਬਾ ਤੋਬਾ ਹੋਈ ਪਈ ਹੈ।
ਮੂਹਰੇ ਹੀ ਸਾਡੇ ਲੰਗਰ ਆ।
ਤੇ ਵੀ ਕੰਟਰੋਲ ਅਸ।
ਆ ਦੇਖੋ।
ਗਾਇਸ, ਮੈਂ ਲਾਈਨ 'ਚ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਗਈ।
ਉਹੀ ਹੈ।
ਹਾਂ ਮੰਮੀ।
ਅਰਮਾਨ ਨਾਲ ਹੱਥ ਨਹੀਂ ਲੱਗ।
ਗੱਡੀ ਆ ਗਈ ਗਾਇਸ, ਦੇਖੋ। ਸਾਡੇ ਵਾਸਤੇ ਇੱਥੇ ਫਾਟਕਾਂ ਦਾ ਹੀ ਪੰਗਾ ਪੈਂਦਾ, 15 ਮਿੰਟ ਪਹਿਲਾਂ ਹੀ ਫਾਟਕ ਲੱਗ ਜਾਂਦੇ ਨੇ, ਤਾਂ ਹੀ ਇੰਨਾ ਭੀੜ ਹੋ ਜਾਂਦੀ ਆ। ਦੇਖੋ ਹੁਣ ਭੀੜ ਹੋਈ ਵੀ ਸੀਗੀ।
ਕਰ ਦਿੰਦੇ ਹੁੰਦੇ।
ਕਿਵੇਂ ਦਾ ਜਾਮ ਲੱਗ ਰਿਹਾ ਤੁਹਾਨੂੰ?
ਹੁਣ ਉਹ ਕਹਿੰਦੇ ਆ ਜਦ ਐ ਕੱਢਣਾ ਹੁੰਦਾ ਨਾ, ਫਿਰ ਅਗਲੇ ਕਹਿੰਦੇ
ਡੈਡ ਦੀ ਭਾਸ਼ਾ ਸੀ ਖੜ ਜਾ, ਐ ਨਹੀਂ ਚੱਲਣਾ ਭੈਣ।
ਲਓ ਜੀ ਦਰਸ਼ਨ ਕਰ ਲਓ ਪੌੜੀਆਂ ਦੇ ਇਨ ਫਰੰਟ।
ਝਾਕੀ ਦਾ ਨਹੀਂ ਹੁੰਦਾ, ਬਸ ਨਹੀਂ ਆਪਣਾ ਨਿਸ਼ਾਨਾ ਦੇਖੀਦਾ ਹੁੰਦਾ।
ਵਾਹਿਗੁਰੂ ਵਾਹਿਗੁਰੂ।
ਅਸੀਂ ਡੇਲੀ ਇੱਥੋਂ ਹੀ ਦਰਸ਼ਨ ਕਰਦੇ ਹੁੰਨੇ ਆ, ਅੰਦਰ ਤਾਂ ਅਸੀਂ ਜਾ ਨਹੀਂ ਸਕਦੇ।
ਉਹ ਬੁੱਜੜ ਜਿਹਾ ਘੰਟਾ ਹੋ ਗਿਆ ਉਹਨੇ ਮੂਹਰੇ ਅੱਧਾ ਘੰਟਾ ਵਧਾ ਤਾ।
ਟਾਣੀ।
ਦੇਖੋ ਜਾਮ ਜਾਮ ਜਾਮ, ਬਸ ਆਹੀ
ਤੇ ਅੱਜ ਅਸੀਂ ਜਾ ਕੇ ਆਏ ਹਾਂ ਸਕੂਲ ਟਾਈਮ। ਇੱਧਰ ਨੂੰ ਵੜ ਜੀ ਕਈ ਵਾਰੀ, ਇੱਧਰ ਨੂੰ ਵੜ ਜੀ।
ਜਾਂਦੇ ਜਾਮ, ਆਉਂਦੇ ਜਾਮ, ਬਸ ਜਾਮ 'ਚ ਹੈ ਜੀ।
ਇੱਧਰ ਤਾਂ ਰਸ਼ ਹੋਊਗਾ।
ਲਓ ਜੀ ਘਰ ਪਹੁੰਚ ਗਏ, ਨੀਂਦਰਾਂ ਚੜ ਗਈਆਂ ਨੇ, ਚੜ ਗਈਆਂ ਨੇ। ਹੁਣ ਅਸੀਂ ਕਰਦੇ ਆਂ ਵਲੌਗ the and. ਇਹਨੂੰ ਵੀ ਨੀਂਦਰਾਂ ਚੜ ਗਈਆਂ, ਇਹਨੂੰ ਵੀ,
ਵਾਹਿਗੁਰੂ ਵਾਹਿਗੁਰੂ।
ਇਹਨੂੰ ਵੀ।